ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਤੁਹਾਡਾ ਹੀ ਆਪਣਾ Daljit Singh Khalsa, Sat Sri Akal channel ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਇੱਕ ਭਾਈ ਸਾਹਿਬ ਬਹੁਤ ਸੋਹਣਾ ਵਿਚਾਰ ਦੇ ਰਹੇ ਹਨ ਕਿ ਨਜਾਇਜ਼ ਸੰਬੰਧਾਂ ਬਾਰੇ ਗੁਰਬਾਣੀ ਵੀ ਵਿਚਾਰਧਾਰਾ ਕਰਦੀ ਹੈ। ਤੁਸੀਂ ਭਾਈ ਸਾਹਿਬ ਦੇ ਵਿਚਾਰਾਂ ਨੂੰ ਬੜੇ ਧਿਆਨ ਨਾਲ ਸੁਣਨਾ ਤੇ ਇਸ ਚੀਜ਼ ਨੂੰ ਇੰਪਲੀਮੈਂਟ ਕਰਨਾ ਆਪਣੀ ਜ਼ਿੰਦਗੀ ਦੇ ਵਿੱਚ ਕਿ ਗੁਰਬਾਣੀ ਕੀ ਕਹਿੰਦੀ ਹੈ, ਕਿ ਸਾਨੂੰ ਗੁਰਬਾਣੀ ਦੇ ਨਾਲ ਚੱਲਣਾ ਚਾਹੀਦਾ ਹੈ ਜਾਂ ਗੁਰਬਾਣੀ ਦੇ ਉਲਟ ਚੱਲਣਾ ਚਾਹੀਦਾ ਹੈ। ਭਾਈ ਸਾਹਿਬ ਬਹੁਤ ਸਾਰੇ ਦੁਸ਼ਕਰਮ ਕਰਦੇ ਹਨ, ਗੁਰੂ ਨਾਲ ਜੁੜ ਕੇ ਵੀ ਬਹੁਤ ਦੁਸ਼ਕਰਮ ਕਰਦੇ ਹਨ। ਗੁਰੂ ਦੀ ਬੇਅਦਬੀ ਕਰਨ ਵਾਲੇ ਹੀ ਆਪਣੇ ਹੁੰਦੇ ਹਨ। ਸੋ ਭਾਈ ਸਾਹਿਬ ਦੀ ਵਿਚਾਰਧਾਰਾ ਨੂੰ ਸੁਣਨਾ ਤੇ ਇੰਪਲੀਮੈਂਟ ਕਰਨਾ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ ਕਿ ਇਹ ਅੱਗੇ ਤੱਕ ਮੈਸੇਜ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਣੀ ਦੀ ਇੱਕ ਐਸੀ ਪੰਕਤੀ ਤੁਹਾਨੂੰ ਦੱਸਣ ਲੱਗਾ ਆ ਜਿਸ ਨੂੰ ਸੁਣਨ ਤੋਂ ਬਾਅਦ ਤੁਹਾਡੇ ਅੰਦਰ ਡਰ ਪੈਦਾ ਹੋ ਜਾਣਾ ਚਾਹੀਦਾ ਆ, ਅੰਦਰ ਦਹਿਸ਼ਤ ਦਾ ਮਾਹੌਲ ਬਣ ਜਾਣਾ ਚਾਹੀਦਾ ਜੇਕਰ ਤੁਸੀਂ ਇਸ ਕੁਕਰਮ ਨੂੰ ਕਰ ਰਹੇ ਹੋ। ਪੰਕਤੀ ਦੱਸਣ ਤੋਂ ਪਹਿਲਾਂ ਹੱਥ ਜੋੜ ਕੇ ਰਿਕੁਐਸਟ ਕਰਾਂਗਾ ਕਿ ਇਸ ਵੀਡੀਓ ਨੂੰ ਸੇਵ ਕਰ ਲਿਓ, ਕਿਉਂਕਿ ਹੋ ਸਕਦਾ ਹੁਣ ਨਹੀਂ ਤੇ ਫਿਰ ਕਦੇ ਤੁਹਾਡੇ ਕੰਮ ਆ ਜਾਵੇ। ਹੁਣ ਪੰਕਤੀ ਕਿਹੜੀ ਹੈ, ਉਸ ਨੂੰ ਜਰਾ ਧਿਆਨ ਦੇ ਨਾਲ ਸੁਣ ਲਵੋ। ਕਹਿੰਦੇ, ਦੇ ਕਿਵਾੜ ਅਨੇਕ ਪਰਦੇ ਮੈਂ ਪਰਦਾਰਾ ਸੰਗ ਫਾਕੈ, ਚਿੱਤਰਗੁਪਤ ਜਬ ਲੇਖਾ ਮੰਗੈ ਤਬ ਕੌਣ ਪਰਦਾ ਤੇਰਾ ਢਾਕੈ। ਜੇਕਰ ਕੋਈ ਔਰਤ ਆਪਣੇ ਖਸਮ ਯਾਨੀ ਆਪਣੇ ਮਰਦ ਨੂੰ ਛੱਡ ਕੇ ਕਿਸੇ ਪਰਾਏ ਮਰਦ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦੀ ਹੈ, ਜਾਂ ਕੋਈ ਬੰਦਾ ਆਪਣੀ ਜਨਾਨੀ ਨੂੰ ਜਿਹਦੇ ਨਾਲ ਉਸਦਾ ਵਿਆਹ ਹੋਇਆ ਉਸ ਨੂੰ ਛੱਡ ਕੇ ਕਿਸੇ ਪਰਾਈ ਔਰਤ ਦਾ ਸੰਗ ਕਰਦਾ ਹੈ, ਉਸ ਦੇ ਨਾਲ ਫਿਜ਼ੀਕਲ ਰਿਲੇਸ਼ਨ ਬਣਾਉਂਦਾ ਆ, ਦੇ ਕਿਵਾੜ ਅਨੇਕ ਪਰਦੇ ਮੇ, ਲੁਕ ਕੇ ਕਰਦੇ ਆ ਨਾ ਇਹ ਕੰਮ ਕਿ ਕੋਈ ਦੇਖ ਨਾ ਲਵੇ, ਕਿ ਸਾਡੇ ਘਰ ਦੇ ਨਾ ਦੇਖ ਲੈਣ, ਕੋਈ ਪਰਾਇਆ ਨਾ ਦੇਖ ਲੇ। ਕਿਉਂ? ਕਿਉਂਕਿ ਪਤਾ ਹੈ ਕਿ ਗਲਤ ਕੰਮ ਹੈ। ਇਸ ਤੋਂ ਬਾਅਦ ਹੋ ਸਕਦਾ ਹੈ ਕਿ ਪਰਿਵਾਰ ਸਾਡਾ ਬਿਖਰ ਜਾਵੇ, ਪਰਿਵਾਰ ਦੇ ਵਿੱਚ ਲੜਾਈ ਪੈਦਾ ਹੋਵੇ, ਸਾਡੀ ਜਿਹੜੀ ਲਾਇਲਟੀ ਹੈ ਉਸ ਨੂੰ ਠੇਸ ਪਹੁੰਚ ਜਾਵੇ, ਕਿਸੇ ਨੂੰ ਪਤਾ ਨਾ ਲੱਗੇ, ਤਾਂ ਅਸੀਂ ਲੁਕ ਕੇ ਚੋਰੀ ਕਰਕੇ ਇਹ ਕੰਮ ਕਰਦੇ ਹਾਂ, ਕਿਸੇ ਪਰਾਏ ਦੇ ਨਾਲ ਫਿਜ਼ੀਕਲ ਰਿਲੇਸ਼ਨ ਨਾਲ ਵਿੱਚ ਜਾਂਦੇ ਹਾਂ ਜਿਹਦੇ ਨਾਲ ਸਾਡਾ ਵਿਆਹ ਹੀ ਨਹੀਂ ਹੋਇਆ। ਤੇ ਗੁਰਬਾਣੀ ਗੁਰੂ ਜੀ ਕਹਿੰਦੇ, ਜਦੋਂ ਚਿੱਤਰਗੁਪਤ ਲੇਖਾ ਮੰਗੇਗਾ ਤੇਰਾ, ਉੱਥੇ ਤੇਰਾ ਪਰਦਾ ਕੌਣ ਢੱਕੇਗਾ? ਇੱਥੇ ਤਾਂ ਤੂੰ ਪਰਦੇ ਢੱਕ ਕੇ ਝੂਠ ਬੋਲ ਕੇ ਇਹ ਕੰਮ ਕਰ ਲਿਆ, ਲੇਕਿਨ ਬਾਅਦ ਦੇ ਵਿੱਚ ਤੇਰਾ ਪਰਦਾ ਕੌਣ ਢੱਕੇਗਾ? ਇਸ ਕਰਕੇ ਇਹ ਪੰਕਤੀ ਨੂੰ ਪੜ੍ਹ ਕੇ ਜ਼ਰੂਰ ਵਿਚਾਰਨਾ ਹੈ ਤੇ ਕਦੇ ਵੀ ਇਹੋ ਜਿਹਾ ਕੰਮ ਜੀਵਨ ਦੇ ਵਿੱਚ ਬਿਲਕੁਲ ਨਹੀਂ ਕਰਨਾ ਹੈ।